ਮਸਲਾ ਜੀ ਪਿੰਡ ਬੁੱਗੀਪੁਰੇ ਦਾ ਜੀ। ਮੇਰਾ ਨਾਮ ਹੈਗਾ ਸੁਖਦੇਵ ਸਿੰਘ ਲੱਖਾ ਜੀ। ਇਹ ਸਾਡੀ ਜੱਦੀ ਜ਼ਮੀਨ ਆ ਜੀ। ਇਸ ਇਸ ਜ਼ਮੀਨ ਤੇ ਅਸੀਂ ਕਬਜ਼ਾ ਕੀਤਾ ਹੈ। ਸਾਨੂੰ ਮਿਲਿਆ ਕਬਜ਼ਾ ਸਰਕਾਰ ਦੁਆਰਾ। ਇਸ ਇਸ ਜ਼ਮੀਨ ਦੀ ਤਕਸੀਮ ਕਰਵਾਈ ਗਈ ਆ, ਉਹਦਾ ਕੱਲਾ ਕੱਲਾ ਕਾਗਜ਼ ਮੇਰੇ ਕੋਲ ਮੌਜੂਦ ਆ ਜੀ। ਪਰ ਦੂਜੀ ਧਿਰ ਨਾ ਤਾਂ ਕਦੇ ਕਿਸੇ ਅਫਸਰ ਕੋਲੇ ਪਹੁੰਚੀ ਆ ਤੇ ਨਾ ਹੀ ਕਦੇ ਸਾਡੇ ਮੱਥੇ ਲੱਗੀ ਆ, ਪਰ ਉਹ ਸਾਨੂੰ ਬਹੁਤ ਪਰੇਸ਼ਾਨ ਕਰ ਰਹੇ ਨੇ। ਸਾਨੂੰ ਮਾਲ ਮਹਿਕਮੇ ਨੇ ਕਬਜ਼ਾ ਇੱਥੇ ਦਵਾ ਦਿੱਤਾ ਸੀ, ਨਿਸ਼ਾਨਦੇਹੀ ਹੋ ਚੁੱਕੀ ਸੀ, ਦਖਲ ਪੈ ਚੁੱਕਾ, ਸਾਰਾ ਕੁਝ ਹੋ ਚੁੱਕਾ ਹੈ। ਉਸ ਮੁਤਾਬਕ ਸਾਡੇ ਕੋਲ ਜੀ ਸਟੇ ਵੀ ਹੈ, ਅਦਾਲਤ ਨੇ ਵੀ ਸਾਡੀ ਮਾਲਕੀ ਪ੍ਰੂਫ ਕਰ ਦਿੱਤੀ ਹੈ, ਪਰ ਉਹ ਫਿਰ ਵੀ ਉਹ ਬੰਦੇ ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਸਾਡੇ ਟੰਬੇ ਲੱਗੇ, ਤਾਰ ਚਾਰ ਦਵਾ- ਵਲਗਣ ਕੀਤਾ ਹੋਇਆ ਸੀ ਸਾਡਾ ਸਾਰਾ, ਇੱਥੇ ਸਾਰੇ ਪੱਟ ਕੇ ਸਿੱਟ ਗਏ ਆ।
ਕੌਣ ਆ ਬੰਦੇ ਉਹ?
ਉਹ ਹੈਗਾ ਜੀ ਸੁਭਾਸ਼ ਸਹਿਗਲ ਤੇ ਉਹਨਾਂ ਦਾ ਬੇਟਾ ਇੱਕ ਮੰਨਾ ਸਹਿਗਲ ਜੀ। ਇਹ ਉਹਨਾਂ ਕੋਲ ਹੈਗੀ ਪਾਵਰ ਆਫ ਅਟਾਰਨੀ ਜੀ। ਇਸ ਜ- ਇਸ ਇਹ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਕਰੀ ਬੈਠਾ ਰਣਧੀਰ ਸਿੰਘ, ਪਿੰਡ ਕੋਕਰੀ ਕਲਾਂ, ਉਹ ਕਰੀ ਬੈਠਾ ਜੀ ਸਾਡੀ ਜ਼ਮੀਨ ਦੇ ਉੱਪਰ ਕਬਜ਼ਾ। ਇਹ ਸਾਡੀ ਜੱਦੀ ਜ਼ਮੀਨ ਹੈ ਜੀ, ਕੋਈ ਇਹਦੇ ਵਿੱਚ ਅਸੀਂ ਨਾ ਕੋਈ ਖਰੀਦੀ ਆ, ਨਾ ਕਿਸੇ ਨੂੰ ਕੋਈ ਵੇਚੀ ਆ। ਇਹ ਅਸੀਂ ਆਪਦਾ ਹੱਕ ਜਿਹੜਾ ਅਦਾਲਤ ਦੇ ਥਰੂ ਲੈ ਚੁੱਕੇ ਆ ਜੀ। ਪਰ ਉਹ ਬੰਦੇ ਫਿਰ ਵੀ ਜਾਣ ਬੁੱਝ ਕੇ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਆ। ਨਾ ਕਦੇ ਕਿਸੇ ਅਫਸਰ ਦੇ ਮੱਥੇ ਲੱਗ ਰਹੇ ਆ ਉਹ, ਨਾ ਕਦੇ ਸਾਡੇ ਮੱਥੇ ਲੱਗ ਰਹੇ ਆ। ਕਿਸੇ ਅਫਸਰ ਕੋਲੇ ਨਹੀਂ ਪਹੁੰਚੇ, ਨਾ ਸਾਡੇ ਮੱਥੇ ਤਾਂ ਉਹਨਾਂ ਨੇ ਲੱਗਣਾ ਕੀ ਆ। ਆਹ ਸਾਡੇ ਟੰਬੇ ਪੱਟੇ ਗਏ ਆ, ਇਹਨਾਂ ਦੀ ਕਾਰਵਾਈ ਆ। ਇਹ ਮਾਲ ਮਹਿਕਮੇ ਵੱਲੋਂ ਰਿਪੋਰਟ ਸਾਰੀ ਉਹਨਾਂ ਦੇ ਉਲਟ ਦਿੱਤੀ ਗਈ ਆ। ਕਾਨੂੰਗੋ ਸਾਹਿਬ, ਪਟਵਾਰੀ, ਤਹਿਸੀਲਦਾਰ, ਐਸਡੀਐਮ ਸਾਹਿਬ ਨੇ ਵੀ ਇੱਥੋਂ ਤੱਕ ਲਿਖ ਕੇ ਦੇ ਦਿੱਤਾ ਵੀ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ, ਪਰ ਸਾਨੂੰ ਨਹੀਂ ਪਤਾ ਵੀ ਕਾਰਵਾਈ ਕਿਉਂ ਨਹੀਂ ਹੋ ਰਹੀ ਤੇ ਕਾਰਵਾਈ ਕਿੱਥੇ ਰੁਕੀ ਵੀ ਹੈ।
ਤੁਸੀਂ ਕਿੰਨੀ ਵਾਰੀ ਦਰਖਾਸਤਾਂ ਦੇ ਚੁੱਕੇ ਹੋ?
ਦਰਖਾਸਤ ਬਾਈ ਜੀ ਅਸੀਂ ਪਤਾ ਹੀ ਨਹੀਂ ਕਿੱਥੇ ਕਿੱਥੇ ਦੇ ਚੁੱਕੇ ਹਾਂ। ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਥਾਵਾਂ ਤੇ, ਡੀਐਸਪੀ ਧਰਮਕੋਟ, ਮਹਿਣਾ ਥਾਣਾ, ਕੋਈ ਜਗ੍ਹਾ ਛੱਡੀ ਨਹੀਂ ਬਾਈ ਜੀ ਅਸੀਂ। ਇਹ ਪਹੁੰਚਦੇ ਨਹੀਂ ਬੰਦੇ ਉੱਥੇ, ਪਤਾ ਨਹੀਂ ਕਿਹੜੇ ਹਿਸਾਬ ਨਾਲ ਇਹ ਪੁਲਿਸ ਨੂੰ ਵੀ ਗੁੰਮਰਾਹ ਕਰ ਰਹੇ ਆ, ਪੁਲਿਸ ਵੀ ਨਹੀਂ ਇਹਨਾਂ ਨੂੰ ਕੁਝ ਕਹਿ ਰਹੀ।
ਕੀ ਮੰਗ ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੀ ਕਰ ਰਹੇ ਹਾਂ ਜੀ, ਪੁਲਿਸ ਪੁਲਿਸ ਪ੍ਰਸ਼ਾਸਨ ਤੇ ਸਾਨੂੰ ਬਹੁਤ ਆਸ ਹੈ, ਪਰ ਉਹ ਜਾਂਚੇ ਪੜਤਾਲੇ ਦੇਖੇ ਵੀ ਕੀ ਮਸਲਾ ਕੀ ਨਹੀਂ। ਜੇ ਅਸੀਂ ਝੂਠੇ ਸਾਨੂੰ ਝੂਠਾ ਕਰਨ, ਪਰ ਅਸੀਂ ਉਹ ਸਾਨੂੰ ਟੱਕਰਦੇ ਨਹੀਂ। ਇਹ ਬੰਦੇ ਕਦੇ ਪਹੁੰਚੇ ਨਹੀਂ ਉੱਥੇ ਜੀ, ਬੰਦੇ ਪਹੁੰਚੇ ਨਹੀਂ ਕਦੇ ਉੱਥੇ, ਮੱਥੇ ਲੱਗਣ ਤਾਂ ਗੱਲਬਾਤ ਫੇਰ ਹੋਵੇ। ਅਸੀਂ ਬਹੁਤ ਪਰੇਸ਼ਾਨ ਹੋ ਚੁੱਕੇ ਹਾਂ। ਅਸੀਂ ਹੁਣ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਆ ਭਗਵੰਤ ਮਾਨ ਨੂੰ ਵੀ ਕੋਈ ਨਾ ਕੋਈ ਸਾਡਾ ਹੱਲ ਕੀਤਾ ਜਾਵੇ ਜੀ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਹਰੇਕ ਦਾ ਹੱਕ ਮਿਲੂਗਾ ਸਾਡੇ ਰਾਜ ਦੇ ਵਿੱਚ, ਕਿਸੇ ਨਾਲ ਦਖਲ ਕੋਈ ਅਹ, ਧੱਕਾ ਨਹੀਂ।
ਨਹੀਂ ਨਹੀਂ, ਹੱਕ ਤੁਹਾਡੇ ਸਾਹਮਣੇ ਆਹ ਦੇਖ ਲਓ ਜੀ, ਅੱਕ ਹੋਏ ਖੜੇ ਆ। ਇਹ ਹੱਕ ਮਿਲਿਆ ਸਾਨੂੰ ਤਾਂ ਜੀ। ਪੰਜ ਮਹੀਨੇ ਤੋਂ ਅਸੀਂ ਪਰੇਸ਼ਾਨ ਹੋ ਰਹੇ ਹਾਂ। ਸਾਰਾ ਕੱਲਾ ਕੱਲਾ ਆਹ ਦਖਲ ਦੀ ਕਾਪੀ ਆ ਜੀ ਸਾਡੇ ਕੋਲੇ, ਆਹ ਵਾਰੰਟ ਆ, ਆਹ ਸਾਰੀ ਆ ਫੈਸਲੇ ਦੀ ਕਾਪੀ ਆ ਜੀ, ਤੇ ਆਹ ਨਿਸ਼ਾਨਦੇਹੀ ਦੀ ਕਾਪੀ ਆ, ਆਹ ਲੇਟੈਸਟ ਜਮ੍ਹਾਂਬੰਦੀ ਆ ਜੀ। ਆਹ ਜੋ ਜੋ ਅਸੀਂ ਦਰਖਾਸਤਾਂ ਦਿੱਤੀਆਂ ਉਹ ਸਾਰੀਆਂ ਸਾਡੇ ਕੋਲ ਆ। ਆਹ ਸਾਡਾ ਜਿਹੜਾ ਸਟੇ ਹੋਇਆ ਉਹ ਵੀ ਕਾਪੀ ਵੀ ਸਾਡੇ ਕੋਲ ਆ ਜੀ।
ਹੁਣ ਕਿੱਥੇ ਚੱਲ ਰਹੀ ਤੁਹਾਡੀ ਦਰਖਾਸਤ ਹੁਣ?
ਦਰਖਾਸਤ ਸਾਡੀ ਹੁਣ ਚੱਲ ਰਹੀ ਹੈ ਜੀ ਮਾਨਯੋਗ ਐਸਪੀਐਚ ਸਾਹਿਬ ਦੇ ਚੱਲ ਰਹੀ ਹੈ ਜੀ।
ਉਹਨਾਂ ਵੱਲੋਂ ਤੁਹਾਨੂੰ ਬੁਲਾਇਆ ਨਹੀਂ ਗਿਆ, ਬਿਆਨ ਨਹੀਂ ਲੈ ਕੇ?
ਉਹ ਬਿਆਨ ਜੀ ਉੱਥੇ ਕੋਈ ਗੱਲਬਾਤ ਹੋਈ, ਸੰਤੁਸ਼ਟੀ ਹੋ ਨਹੀਂ ਰਹੀ ਉਸ ਗੱਲ ਤੇ ਜੀ।
ਹੂੰ।
ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਲੰਘ ਚੁੱਕਾ ਜੀ।
ਓਕੇ।
ਇੱਕ ਮੋ- ਅ, ਰੌਲੀ ਰੋਡ ਤੇ ਸਰ ਇੱਕ ਨਿਸ਼ਾਨਦੇਹੀ ਦਾ ਮਸਲਾ ਤੁਹਾਡੇ ਧਿਆਨ ਚ ਆਇਆ ਹੋਣਾ, ਮਹਿਕਮੇ ਵੱਲੋਂ ਨਿਸ਼ਾਨਦੇਹੀ ਕੀਤੀ ਗਈ, ਨਿਰਮਲ ਸਿੰਘ ਵੱਲੋਂ ਤੇ ਸੁਖਦੇਵ ਸਿੰਘ ਵੱਲੋਂ ਦਰਖਾਸਤ ਦਿੱਤੀ ਗਈ ਸਰ।
ਇਸ ਤਰ੍ਹਾਂ ਸੀਗਾ, ਉਹ ਕਾਫੀ ਦੋ ਚਾਰ ਪੰਜ ਮਹੀਨੇ ਹੋ ਚੁੱਕੇ ਉਸ ਨਿਸ਼ਾਨਦੇਹੀ ਨੂੰ। ਉਹ ਵੀਡੀਓ ਦਫ਼ਤਰ ਵੱਲੋਂ ਨਿਸ਼ਾਨਦੇਹੀ ਕਰਵਾਈ ਗਈ ਸੀਗੀ ਅਤੇ ਜੋ ਵੀ ਨਿਸ਼ਾਨਦੇਹੀ ਉਹ ਨਿਯਮਾਂ ਅਨੁਸਾਰ ਕੀਤੀ ਗਈ ਹੈ।
ਸਰ, ਪੋਲ ਵਗੈਰਾ ਵੀ ਜਗਾਏ ਗਏ ਸੀ ਮੌਕੇ ਤੇ?
ਉਹ ਉਸ ਟਾਈਮ 'ਤੇ ਜੋ ਕਬਜ਼ੇ ਸੰਬੰਧੀ ਕਾਰਵਾਈ ਆ, ਉਹ ਯਾਨੀ ਕਿ ਵੀਡੀਓ ਦਫ਼ਤਰ ਵੱਲੋਂ ਕੀਤੀ ਜਾਣੀ ਬਣਦੀ ਹੁੰਦੀ ਹੈ, ਅਸੀਂ ਤਾਂ ਸਿਰਫ ਨਿਸ਼ਾਨਦੇਹੀ ਕਰਨੀ ਹੁੰਦੀ ਸਰ।
ਧੰਨਵਾਦ।